Rajveer Jawanda ਦੀ ਅੱਜ ਹਾਲਤ ਬੜੀ ਨਾਜ਼ੁਕ ਬਣੀ ਹੋਈ ਆ, ICU 'ਚ ਆ, ਵੈਂਟੀਲੇਟਰ ਤੇ ਆ। ਸਮਝੋ ਕਿ ਉਹਨੂੰ ਲਾਈਫ ਸਪੋਰਟ ਚੱਲ ਰਹੀ ਆ। ਉਹਨੂੰ ਆਪਣੀ ਜ਼ਿੰਦਗੀ ਜੀਣ ਲਈ ਮਸ਼ੀਨਾਂ ਦਾ ਸਹਾਰਾ ਲੈਣਾ ਪੈ ਰਿਹਾ। ਉਹਦਾ ਬ੍ਰੇਨ ਡੈਡ ਹੈਗਾ, ਪਸਲੀਆਂ ਤੇ ਵੀ ਸੱਟਾਂ ਲੱਗੀਆਂ, ਮਗਰ ਬਹੁਤ ਹੀ ਨਾਜ਼ੁਕ ਹਾਲਤ ਦੇ ਵਿੱਚ ਵੀ ਉਹ ਸਰਵਾਈਵ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਇਹਦੇ ਵਿੱਚ ਕਈ ਲੋਕ ਆਪਣੀਆਂ ਰੋਟੀਆਂ ਸੇਕਣ ਨੂੰ ਲੱਗੇ ਹੋਏ ਆ। ਮੈਂ ਸਿੱਧੇ ਤੌਰ ਤੇ ਟਾਰਗੇਟ ਕਰਾਂਗਾ ਡਾਕਟਰਸ ਨੂੰ, ਤੇ ਸੈਕੰਡਲੀ ਜਿਹੜੇ media ਦੇ ਹੈਗੇ ਆ, Fortis hospital ਦੇ ਸਾਹਮਣੇ ਬੈਠੇ ਆ, ਸਿਰਫ ਤਾਕ ਲਾ ਕੇ ਬੈਠੇ ਆ ਕਿ ਕਦੋਂ ਇਹਦੀ ਡੈਥ ਹੋਏ, ਸਾਨੂੰ ਪਹਿਲਾਂ news ਮਿਲੇ ਤੇ ਅਸੀਂ ਇਹ ਪਬਲਿਸ਼ ਕਰੀਏ, ਸਾਡੀ TRP ਵਧੇ, ਸਾਡੇ ਯੂਟਿਊਬਰਸ ਫਾਲੋਅਰਸ ਵਧਣ। ਸੁਣਨ 'ਚ ਇਹ ਵੀ ਆਇਆ ਕਿ ਕਈ ਬੰਦਿਆਂ ਨੇ ਅੰਦਰ ਵੀ ਸੈਟਿੰਗ ਠਾਈ ਹੈ ਕਿ ਜਿੱਦਾਂ ਹੀ ਉਹਦੀ ਡੈਥ ਹੋਏ, ਸਾਨੂੰ news ਦਿਓ ਪਹਿਲਾਂ, ਅਸੀਂ ਉਹਨੂੰ ਐਕਸਪੋਜ਼ ਕਰੀਏ, ਅਸੀਂ ਦੱਸੀਏ ਸਾਰਿਆਂ ਨੂੰ ਕਿ ਉਹ ਖਤਮ ਹੋ ਚੁੱਕਾ। ਮਗਰ ਯਾਰ, ਤੁਸੀਂ ਸੋਚਦੇ ਕਿਉਂ ਹੋ ਕਿ ਉਹ ਖਤਮ ਕਿਉਂ ਹੋਏ, ਮਰੇ ਕਿਉਂ? ਯਾਰ, ਉਹ ਵੀ ਇੱਕ ਮਾਂ ਦਾ ਲਾਡਲਾ ਪੁੱਤ ਹੈਗਾ। ਉਹ ਇੱਕ ਬਾਈਕ ਰਾਈਡਿੰਗ ਤੇ ਗਿਆ ਹੋਇਆ ਸੀਗਾ, ਉਹਦੇ ਵੀ ਕੋਈ ਸੁਪਨੇ ਸੀਗੇ। ਮੁੰਡਾ ਬਹੁਤ ਲੰਬਾ ਚੌੜਾ ਜਵਾਨ ਪੁਲਿਸ ਆਫੀਸਰ ਰਿਹਾ ਹੈਗਾ। ਤੇ ਸਾਰੇ ਅੱਜ ਕੱਲ੍ਹ ਇਸ ਚੀਜ਼ 'ਚ ਰੋਟੀਆਂ ਸੇਕਣ ਲੱਗੇ ਹੋਏ ਆ। ਸਾਰਾ ਸੋਸ਼ਲ media ਹੋ ਗਿਆ ਜਾਂ ਅਦਰ ਪਲੇਟਫਾਰਮ ਹੋ ਗਏ, ਸਾਰੇ ਇਸ ਟਾਈਮ ਕਨਸੈਂਟਰੇਟ ਸਿਰਫ ਜਵੰਦਾ ਸਾਹਿਬ ਤੇ ਲੱਗੇ ਹੋਏ ਆ। ਕਿਉਂ? ਕਿਉਂਕਿ TRP ਚਾਹੀਦੀ ਹੈ। ਡਾਕਟਰਸ ਆਪਣੇ ਹਸਪੀਟਲ ਦਾ ਪ੍ਰਮੋਸ਼ਨ ਕਰ ਰਹੇ ਬਹੁਤ ਵੱਡੇ ਲੈਵਲ ਤੇ। ਯਾਰ, ਉਹ ਤਾਂ Fortis hospital 'ਚ ਹੈਗੇ ਆ, ਬੜੇ ਨਾਮੇ ਗਨਾਮੇ ਉੱਥੇ ਡਾਕਟਰਸ ਹੈਗੇ ਨੇ, ਬਟ ਕੋਈ ਪ੍ਰਾਈਵੇਟ ਸੈਕਟਰ ਦੇ ਡਾਕਟਰ ਹੈਗੇ ਆ, ਕੋਈ ਨਿਊਰੋ ਦਾ ਡਾਕਟਰ ਹੈਗਾ, ਉਹ ਪੋਡਕਾਸਟ ਕਰ ਰਿਹਾ, ਮੈਂ ਦੇਖ ਰਿਹਾ ਕਿ ਬਈ ਤੂੰ ਇੰਨਾ ਇੰਟੈਲੀਜੈਂਟ ਹੈਗਾ ਤੇ ਤੂੰ ਉੱਥੇ ਸਲਾਹ ਦੇ ਕੇ ਆ। ਮੈਂ ਰੀਸੈਂਟਲੀ ਇੱਕ ਪੋਡਕਾਸਟ ਦੇਖਿਆ, ਇੱਕ ਲੇਡੀ ਡਾਕਟਰ ਲੱਗੀ ਹੋਈ ਹੈ ਕਿ ਉਹਦਾ ਬ੍ਰੇਨ ਡੈਡ ਹੈਗਾ, ਨਰਵ ਡੈਡ ਹੈਗੇ ਆ ਤੇ ਉਹ ਰਿਕਵਰ ਕਰੇਗਾ। ਯਾਰ, ਕਰੇਗਾ, ਬਟ ਤੁਸੀਂ ਉਹਦੇ ਪੋਡਕਾਸਟ 'ਚੋਂ ਆਪਣੇ ਡਾਕਟਰ 'ਚ ਆਪਣਾ ਹਸਪੀਟਲ ਦਾ ਨਾਮ ਲੈ ਕੇ ਕਹਿ ਰਹੀ ਹੈ ਕਿ ਇਹ ਮੇਰਾ ਹਸਪੀਟਲ 'ਚ ਹੁੰਦਾ ਤੇ ਮੈਂ ਇਦਾਂ ਕਰ ਦਿੰਦੀ। ਬਟ ਸਾਰੇ ਲੋਕ ਇਹਦੇ ਤੇ ਰੋਟੀਆਂ ਸੇਕਣ ਲੱਗੇ। Rajveer Jawanda ਬਹਾਦਰ ਰਾਜਾ, ਉਹਦਾ ਨਾਮ ਦਾ ਮਤਲਬ ਹੋਇਆ ਬਹਾਦਰ ਰਾਜਾ ਹੈਗਾ। ਜਿੱਤ ਕੇ ਆਏਗਾ, ਮੌਤ ਦੇ ਮੂੰਹ ਚੋਂ ਨਿਕਲ ਕੇ ਆਏਗਾ ਔਰ ਸਾਰਿਆਂ ਨੂੰ ਦਿਖਾਏਗਾ ਕਿ ਮੈਂ ਆ ਬਹਾਦਰ ਰਾਜਾ। ਇੱਕ ਪੁਲਿਸ ਆਫੀਸਰ ਹੁੰਦਾ ਹੋਇਆ, ਇੱਕ ਪਰਫੈਕਟ ਫਿਗਰ ਉਹਦੀ ਹੁੰਦੀ ਹੋਈ, ਇੱਕ ਹਸ਼ਟ ਪੁਸ਼ਟ ਪੂਰਾ, ਕੋਈ ਵੀ ਉਹਨੂੰ ਬਿਮਾਰੀ ਨਾ ਹੁੰਦੇ ਹੋਏ ਵੀ ਉਹ ਬਿਲਕੁਲ ਪਰਫੈਕਟ ਰਾਈਡਿੰਗ ਕਰ ਰਿਹਾ ਸੀਗਾ। ਹੁਣ ਗੱਲ ਆਉਂਦੀ ਹੈਗੀ ਆ ਉਹਦਾ ਐਕਸੀਡੈਂਟ। ਐਕਸੀਡੈਂਟ ਹੋ ਰਿਹਾ, ਕਈ ਬੰਦੇ ਕਹਿ ਰਹੇ ਆ ਕਿ ਉਹ ਗਾਂ 'ਚ ਵੱਜਿਆ ਜਾਂ ਕਿਸੇ ਜਾਨਵਰ 'ਚ ਵੱਜਿਆ, ਕਈ ਕਹਿ ਰਹੇ ਕਿ ਗੱਡੀ 'ਚ ਵੱਜਿਆ, ਕਿਸੇ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਉਹ ਬਲੈਰੋ 'ਚ ਵੱਜਿਆ, ਉਹਦੀ ਸਪੀਡ ਬਹੁਤ ਤੇਜ਼ ਸੀਗੀ। ਜੀ ਭਾਈ ਸਾਹਿਬ, ਉਹ BMW bike 'ਚ ਸੀਗਾ ਜਿਹੜੀ 50-60 ਲੱਖ ਦੀ ਸੀਗੀ। ਉਹਦੀ ਸਪੀਡ ਵੀ ਹੁੰਦੀ ਆ, ਉਹਦੇ 'ਚ ਬਹੁਤ ਸਿਸਟਮ ਹੁੰਦੇ ਆ, ABS system ਹੁੰਦਾ, ਹੋਰ ਬਹੁਤ ਫੈਸਿਲਿਟੀਆਂ ਹੁੰਦੀਆਂ। ਜਿਹੜੇ ਰਾਈਡਰਸ ਹੁੰਦੇ ਆ, ਉਹ ਇਸੀ ਸਪੀਡ ਤੇ ਚੱਲਦੇ ਆ, ਕਿਉਂਕਿ ਉਹਨਾਂ ਨੇ ਆਪਣੀ ਸਪੀਡ ਮੇਨਟੇਨ ਰੱਖਣੀ ਹੁੰਦੀ ਹੈ। ਕਿੰਨੀ ਸਪੀਡ ਹੋਊਗੀ ਬਾਈਕ ਦੀ? 100 ਕਿਲੋਮੀਟਰ, ਇਹ ਤੋਂ ਜ਼ਿਆਦਾ ਤਾਂ ਨਹੀਂ ਹੋ ਸਕਦੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹੋਰ ਇਹਦੇ 'ਚ। ਅਗਰ ਉਹ ਰਾਈਡ ਕਰ ਰਿਹਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ, ਤੁਸੀਂ ਇਹ ਵੀ ਤਾਂ ਸੋਚੋ ਕਿੰਨੇ ਰਾਈਡਰ ਹੈਗੇ ਆ ਜਿਨ੍ਹਾਂ ਦੇ ਐਕਸੀਡੈਂਟ ਹੁੰਦੇ, ਕਿਉਂ ਹੁੰਦੇ ਆ? ਕਿ ਜਾਨਵਰ ਕਰਕੇ ਹੁੰਦੇ, ਉਹਦੇ ਤੇ ਕਿਉਂ ਨਹੀਂ ਸੋਚਦੇ, ਹਨਾ? ਹੁਣ media ਦੀ ਗੱਲ ਲੈਨੇ ਹੈਗੇ, media ਇਹਦੇ ਤੇ ਬਹੁਤ ਖੁੱਲ੍ਹੇ ਪੱਧਰ ਤੇ ਆਪਣਾ ਇਸ ਟਾਈਮ TRP ਵਧਾਉਣ ਦੇ ਚੱਕਰ 'ਚ ਲੱਗੀ ਹੋਈ ਆ। Fortis hospital ਦੇ 24-24 ਘੰਟੇ ਕੈਂਪ ਲਾ ਕੇ ਬੈਠੇ ਹੋਏ ਆ ਕਿ ਸਾਨੂੰ ਕਦੋਂ news ਉਹਦੀ ਅਪਡੇਟ ਮਿਲੇ। ਜਦੋਂ ਹਸਪੀਟਲ ਦੇ ਸਟਾਫ ਨੇ ਕਿਹਾ ਕਿ ਅਸੀਂ ਰੋਜ਼ ਉਹਦੀ ਮੈਡੀਕਲ ਦੀ ਜਿਹੜੀ ਹੈਗੀ ਆ ਰਿਪੋਰਟ ਭੇਜਾਂਗੇ ਤੁਹਾਨੂੰ, ਤੇ ਫਿਰ ਕਾਹਦੀ ਲੋੜ ਆ? ਉਹ ਇੰਟਰਨੈਟ ਤੇ ਰੋਜ਼ ਲੋਡ ਕਰ ਰਹੇ ਕਿ ਇਸ ਟਾਈਮ ਉਹਦੀ ਆਹ ਕੰਡੀਸ਼ਨ ਹੈ, ਇਸ ਟਾਈਮ ਉਹਦੀ ਆਹ ਕੰਡੀਸ਼ਨ। ਬਟ media ਹਰ ਖਬਰਾਂ ਚਾਹੀਦੀਆਂ। ਸੋਸ਼ਲ media ਵਾਲੇ ਵੀ ਆਪਣਾ TRP ਵਧਾਉਣ ਲਈ ਪੁੱਠੀ ਪੁੱਠੀ ਨਿਊਜ਼ਾਂ ਬਣਾ ਰਹੇ ਆ ਕਿ rajveer jawanda ਦਾ ਰੋਡ ਤੇ ਐਕਸੀਡੈਂਟ ਹੋ ਗਿਆ, rajveer jawanda ਦਾ ਗਾਂ 'ਚ ਵੱਜ ਕੇ ਐਕਸੀਡੈਂਟ ਹੋ ਗਿਆ, ਗੌਰਮੈਂਟ ਸੁੱਤੀ ਹੋਈ ਆ, ਜਾਨਵਰਾਂ ਨੂੰ ਕਿਉਂ ਨਹੀਂ ਕੰਟਰੋਲ ਕਰਦੀ? ਬਈ ਜਾਨਵਰ ਏ, ਉਹ ਕਿਤੇ ਵੀ ਆ ਸਕਦਾ, ਉਹਨੂੰ ਵੀ ਤਾਂ ਆਜ਼ਾਦੀ ਹੈਗੀ ਆ। ਤੁਸੀਂ ਆਜ਼ਾਦੀ ਭਾਲਦੇ ਹੋ, ਜਾਨਵਰ ਵੀ ਆਜ਼ਾਦੀ ਭਾਲਦਾ ਹੈਗਾ। ਮੇਰਾ ਇੱਥੇ ਮੋਟਿਵ ਇਹ ਹੈਗਾ ਕਿ ਡਾਕਟਰਸ ਕੀ ਕਰ ਰਹੇ ਨੇ ਇਹਦੇ 'ਚ। ਮੋਸਟ ਆਫ the Punjab ਦੇ ਡਾਕਟਰ ਜਿਹੜੇ ਹੈਗੇ ਆ, ਪੋਡਕਾਸਟ ਕਰ ਰਹੇ ਆ, media ਦੇ ਸਾਹਮਣੇ ਆਪਣਾ ਦਿਖਾ ਰਹੇ ਆ ਕਿ ਜੀ ਬ੍ਰੇਨ ਇੱਦਾਂ ਡੈੱਡ ਹੋ ਗਿਆ, ਉਹ ਰਿਕਵਰ ਨਹੀਂ ਕਰ ਸਕਦਾ, ਉਹ ਰਿਕਵਰ ਕਰੂਗਾ। ਪੋਡਕਾਸਟ ਕਰ ਰਹੇ ਆ, ਜਿਹਦੀ 20-20, 25-25 ਹਜ਼ਾਰ ਰੁਪਏ ਫੀਸ ਹੈ ਇਸ ਟਾਈਮ, ਉਹ ਦੇ ਕੇ ਆਪਣਾ ਪੋਡਕਾਸਟ ਕਰਾ ਕੇ ਆਪਣੀ ਵਾਹ ਵਾਹ ਬਣਾ ਰਹੇ ਆ ਆਪਣੀ। ਉਹਨਾਂ ਦਾ ਕੋਈ ਡਾਕਟਰ ਕੋਲ ਜਾਓ ਤੇ ਕੋਈ ਉਹਨਾਂ ਤੋਂ ਕੰਸਲਟੇਸ਼ਨ ਕਰਨਾ ਹੋਏ ਤੇ ਉਹ 5-5 ਹਜ਼ਾਰ ਰੁਪਈਆ ਲੈਂਦੇ ਨੇ ਫੀਸ। ਬਟ ਹੁਣ ਉਹ ਉਹੀ ਪੋਡਕਾਸਟ 'ਚ ਸਾਰੀਆਂ ਚੀਜ਼ਾਂ ਦੱਸ ਰਹੇ ਕਿ ਆਹ ਪ੍ਰੋਬਲਮ ਹੈਗੀ ਆ, ਆਹ ਪ੍ਰੋਬਲਮ ਹੈਗੀ ਆ ਇਸ ਬੰਦੇ ਨੂੰ, ਹਨਾ? ਕਿਉਂ ਪਹਿਲਾਂ ਕਿਉਂ ਨਹੀਂ ਆਏ? ਐਕਸੀਡੈਂਟ ਤਾਂ ਇੰਨੇ ਹੁੰਦੇ ਹੈਗੇ ਆ, ਬਹੁਤ ਹੈਗੇ ਆ। ਇੱਕ ਲੇਡੀ ਦਾ ਐਕਸੀਡੈਂਟ ਹੋਇਆ, ਉਹਦੀ ਪੂਰੀ ਬ੍ਰੇਨ ਦੀ ਸਰਜਰੀ ਹੋਈ ਆ, ਉਹਦਾ ਉਹਦੀ ਪੋਡਕਾਸਟ ਕਿਉਂ ਨਹੀਂ ਕਰਦੇ ਬਈ? ਇਹ ਸਿਰਫ ਇੱਕ ਪਪੂਲੈਰਿਟੀ। ਕਿਉਂ? ਕਿਉਂਕਿ rajveer jawanda ਦੀ ਫੈਨ ਫੋਲੋਇੰਗ ਬਹੁਤ ਆ। ਇੰਸਟਾਗ੍ਰਾਮ ਤੇ ਉਹਦੇ 2.7 ਮਿਲੀਅਨ ਫੋਲੋਅਰਸ ਨੇ। ਪਪੂਲਰ ਸਿੰਗਰ ਹੈਗਾ, ਇੱਕ ਪੁਲਿਸ ਅਫਸਰ ਆ, ਪੁਲਿਸ ਅਫਸਰ ਦਾ ਬਹੁਤ ਉਹਦੇ ਦਰਜਾ ਹੈਗਾ, ਰਿਟਾਇਰਡ ਨਹੀਂ ਆ, ਬਟ ਉਹਨੇ ਨੌਕਰੀ ਛੱਡ ਕੇ ਇਸ ਪੇਸ਼ੇ 'ਚ ਆਇਆ ਹੈਗਾ। ਇਹ ਉਹੀ rajveer jawanda ਆ ਜਿਹੜਾ ਕਿਸਾਨ ਅੰਦੋਲਨ 'ਚ ਵੀ ਭਾਸ਼ਣ ਦਿੰਦੇ ਹੋਏ ਇਹਨੂੰ ਪਤਾ ਚੱਲਿਆ ਸੀ ਮੇਰਾ ਪਿਓ ਖਤਮ ਹੋ ਗਿਆ, ਤੇ ਭਾਸ਼ਣ ਖਤਮ ਕਰਕੇ ਹੀ ਇਹ ਉੱਥੋਂ ਹਿੱਲਿਆ ਸੀ। ਇਹਨੂੰ ਫੋਨ ਤੇ ਪਤਾ ਚੱਲਿਆ ਸੀਗਾ, ਮਗਰ ਇਹਨੇ ਉੱਥੇ ਆਪਣਾ ਸਾਰਾ ਕੰਮ ਕਰਕੇ ਫੇਰ ਹੀ ਆਇਆ ਸੀ। ਉਦੋਂ ਕਿਉਂ ਨਹੀਂ ਇਹਦੇ ਤੇ ਕੋਈ ਗੱਲ ਕੀਤੀ? ਉਦੋਂ ਤੇ ਇਹਨੂੰ ਨਾਰਮਲ ਪਰਸਨ ਸਮਝਦੇ ਸੀ। ਬਟ ਅੱਜ ਦੀ ਤਰੀਕ 'ਚ ਇੱਥੇ ਕੀ ਕਰ ਰਹੇ ਆ ਲੋਕ? ਬਣਾ ਰਹੇ ਆਪਣੇ ਪੋਡਕਾਸਟ, ਆਪਣੀਆਂ ਸਟੋਰੀਆਂ। ਡਾਕਟਰ ਜਿਹੜੇ 2-2, 3-3 ਹਜ਼ਾਰ ਰੁਪਏ ਇੱਕ ਕੰਸਲਟੈਂਸੀ ਦਾ ਲੈਂਦੇ ਸੀਗੇ, ਹੁਣ ਉਹ ਫ੍ਰੀ 'ਚ ਦੱਸ ਰਹੇ ਨੇ ਕਿ ਤੁਹਾਡੀ ਆਹ ਨਰਵ ਖਰਾਬ ਆ, ਇੱਥੋਂ ਸਿਰ ਦਰਦ ਹੁੰਦਾ ਤੇ ਤੁਸੀਂ ਆਹ ਗੋਲੀ ਲਓ। ਕਿਉਂ? ਕਿਉਂਕਿ ਹੁਣ ਉਹਨਾਂ ਨੂੰ ਹੈਗਾ ਕਿ ਇਸ ਜਰੀਏ ਅਸੀਂ ਆਪਣੀ ਜਿਹੜੀ ਮੈਡੀਕਲ ਹੈਲਥ ਹੈਗੀ ਉਹ ਵਧਾਈਏ।
ਉਹਨਾਂ ਨੂੰ ਸੱਦੀਏ ਆਪਣੇ ਕੋਲ ਕਿ ਬਈ ਇਹਨੇ ਆਹ ਕਿਹਾ ਸੀਗਾ। ਤੁੱਕੇ ਲਾ ਰਹੇ ਨੇ, ਕਿਤੇ ਨਾ ਕਿਤੇ ਤੇ ਤੁੱਕਾ ਫਿੱਟ ਹੋਏਗਾ ਨਾ ਇਹਨਾਂ ਦਾ। ਕਿਉਂ? ਤੁੱਕਾ ਤਾਂ ਫਿੱਟ ਕਰ ਰਹੇ ਨੇ ਡਾਕਟਰ। ਫ੍ਰੀ 'ਚ ਤਾਂ ਤੁਸੀਂ ਇੱਕ ਚੀਜ਼ ਦੀ ਨਹੀਂ ਦਿੰਦੇ ਹੋ, ਦਵਾਈ ਤੱਕ ਨਹੀਂ ਲਿਖ ਕੇ ਦਿੰਦੇ ਹੋ ਸਿਰ ਦਰਦ ਦੀ। ਹੁਣ ਤੁਸੀਂ ਫ੍ਰੀ 'ਚ ਸਾਰੀ ਉਹਨਾਂ ਦੇ ਆਪਰੇਸ਼ਨ ਕਰਨ ਦਾ ਤਰੀਕਾ ਤੱਕ ਦੱਸ ਰਹੇ ਹੋ ਕਿ ਐਦਾਂ ਆਪਰੇਸ਼ਨ ਕੀਤਾ ਜਾਏ ਜਾਂ ਐਦਾਂ ਕੀਤਾ ਜਾਏ। ਉਦੋਂ ਕਿਉਂ ਨਹੀਂ ਦੱਸਦੇ? ਕਿਸੇ ਗਰੀਬ ਕੋਈ ਆ ਜਾਂਦਾ ਹੈਗਾ ਦਵਾਈ ਲੈਣ ਲਈ ਤੇ ਤੁਸੀਂ ਉਦੋਂ ਕਿਉਂ ਨਹੀਂ ਦੱਸਦੇ? ਹੁਣ ਕਿਉਂ ਦੱਸ ਰਹੇ? ਹੁਣ ਗੱਲ ਰਹੀ, ਇੱਕ ਪੱਤਰਕਾਰ ਹੈਗਾ, ਉਹ ਇਹ ਪੁੱਛ ਰਿਹਾ ਹੈਗਾ ਡਾਕਟਰ ਤੋਂ ਕਿ ਤੁਸੀਂ ਇਹ ਦੱਸੋ ਕਿ ਇਹ ਬਚੇਗਾ ਕਿ ਨਹੀਂ ਬਚੇਗਾ। ਬਈ ਇਹ ਪੁੱਛਣ ਵਾਲੀ ਗੱਲ ਆ? ਤੇ ਹਰੇਕ ਬੰਦਾ, ਹਰੇਕ ਮਾਂ, ਹਰੇਕ ਸਿੰਗਰ, ਹਰੇਕ ਨੇਤਾ, ਹਰੇਕ ਬੰਦਾ ਪ੍ਰਾਰਥਨਾ ਕਰ ਰਿਹਾ ਉਹਦੀ। ਹੈ ਤਾਂ ਉਹ ਵੀ ਬੰਦਾ ਨਾ, ਉਹਨੂੰ ਵੀ ਜੀਣ ਦਾ ਹੱਕ ਹੈਗਾ। ਮੰਨਦੇ ਆ ਵੀ ਉਹਦੀ ਸਪੀਡ ਜ਼ਿਆਦਾ ਹੋਊਗੀ, ਮੈਂ ਤਾਂ ਨਹੀਂ ਮੰਨਦਾ 100 ਕਿਲੋਮੀਟਰ ਜ਼ਿਆਦਾ ਹੋਊ, ਕਿਉਂਕਿ ਜਿਹੜਾ 50-60 ਲੱਖ ਦੀ ਬਾਈਕ 'ਚ ਬੈਠਾ 100 ਕਿਲੋਮੀਟਰ ਜਾਇਜ਼ ਆ, ਹੈਂ। ਮਗਰ ਉਹਦੇ ਤੇ ਇਹ ਕਿਉਂ ਆਬਜੈਕਸ਼ਨ ਚੁੱਕੇ ਜਾਣ ਡਏ ਕਿ 100 ਕਿਲੋਮੀਟਰ ਦੀ ਸਪੀਡ ਜ਼ਿਆਦਾ ਹੋਊਗੀ ਜਾਂ ਕਿਸੇ 'ਚ ਵੱਜ ਗਿਆ? ਤੁਸੀਂ ਨਹੀਂ ਵੱਜਦੇ? ਕਿੰਨੇ ਰੋਜ਼ ਐਕਸੀਡੈਂਟ ਹੁੰਦੇ ਆ। ਅੱਛਾ ਵੀ ਇੱਕ ਗੱਲ ਹੋਰ ਦੱਸੋ, ਰੋਜ਼ ਕਿੰਨੇ ਗਾਵਾਂ ਨਾਲ ਵੱਜ ਕੇ ਜਾਂ ਕਿੰਨੇ ਕਿਸ ਵਹੀਕਲ ਨਾਲ ਐਕਸੀਡੈਂਟ ਹੁੰਦੇ, ਉਹਦੀ ਕਿਉਂ ਨਹੀਂ ਗੱਲ ਜਾਂਚ ਪੜਤਾਲ ਕਰਦੇ? ਇੱਕ ਪਾਰਟਿਕੂਲਰ ਬੰਦੇ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕਿਉਂ? ਕਿਉਂਕਿ ਉਹਦੀ ਫੈਨ ਫੋਲੋਇੰਗ ਜ਼ਿਆਦਾ ਹੈਗੀ ਆ, ਹਰੇਕ ਨੂੰ ਹੈਗੀ, ਉਹਦੀ ਅਪਡੇਟ ਮਿਲੇ, ਅਸੀਂ ਆਪਣੇ ਪੇਜ ਤੇ ਅਪਲੋਡ ਕਰੀਏ। ਮੈਂ ਆਪਣਾ ਇੰਸਟਾਗ੍ਰਾਮ ਖੋਲ੍ਹਦਾ ਹੈਗਾ, ਕਿਸੇ ਨੇ ਪ੍ਰੇਅਰ ਆਫ rajvir jawanda ਇਹ ਲਿਖਿਆ ਆ ਰਿਹਾ, ਕਤੇ ਕੋਈ ਲਿਖ ਰਿਹਾ ਡੈਥ ਆਫ rajvir jawanda। ਇਹ ਤਾਂ ਨਹੀਂ ਸ਼ੁਕਰ ਕਰ ਰਹੇ ਕਿ ਰੱਬਾ ਮਿਹਰ ਕਰ, ਉਹਨੂੰ ਬਚਾ ਦੇ, ਬਚ ਜਾਏ, ਜਿੱਦਾਂ ਮਰਜ਼ੀ ਬਚ ਜਾਏ, ਸਾਡੇ ਵਿੱਚ ਤਾਂ ਹੋਏਗਾ, ਭਲੇ ਹੀ ਨਾ ਗਾ ਸਕੇ, ਨਾ ਕੁਛ ਕਰ ਸਕੇ, ਮਗਰ ਬਚ ਜਾਏ ਤਾਂ। ਹੈ ਕਿਸੇ ਕੋਲ ਹਿੰਮਤ? ਇਹ ਰੱਬ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ, ਨਾ ਕਿ ਕਿਸੇ ਨੂੰ ਟਾਰਗੇਟ ਕਰੋ ਤੁਸੀਂ। ਜਾਨਵਰ ਸੀਗਾ, ਆ ਗਿਆ। ਰੋਜ਼ ਆਉਂਦੇ ਆ ਸੜਕਾਂ ਤੇ, ਰੋਜ਼ ਐਕਸੀਡੈਂਟ ਹੁੰਦੇ ਆ। ਇਹਦੇ ਤੇ ਗੌਰਮੈਂਟ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਜਾਨਵਰ ਹੀ ਕਿਉਂ ਆਏ। ਯਾਰ, ਤੁਸੀਂ ਜਾਨਵਰਾਂ ਲਈ ਗਊਸ਼ਾਲਾ ਬਣਾ ਦਿਓ, ਕੁਛ ਤਾਂ ਕਰੋ। ਜਾਂ ਇਹ ਜੋ ਆਬਜੈਕਸ਼ਨ ਚੁੱਕ ਰਹੇ ਹੈਗੇ ਆ ਕਿ ਉਹ ਸਪੀਡ ਤੇਜ਼ ਸੀ, ਗਾਂ ਦੇ ਵਿੱਚ ਵੱਜ ਗਿਆ, ਉਹਨੂੰ ਗਾਂ ਨਹੀਂ ਦਿਖੀ ਜਾਂ ਜੋ ਵੀ ਸੀਗਾ ਜਾਨਵਰ ਉਹ ਦਿਖਿਆ ਨਹੀਂ। ਮੇਰੇ ਆਂਢ ਗੁਆਂਢ ਕਈ ਐਕਸੀਡੈਂਟ ਹੁੰਦੇ ਆ। ਮੈਂ ਤੁਹਾਨੂੰ ਇੱਕ ਵੀਡੀਓ ਇਸ ਵੀਡੀਓ 'ਚ ਵੀ ਪਲੇ ਕਰਕੇ ਦਿਖਾਊਂਗਾ, ਸੜਕ ਦੇ ਕਿਨਾਰੇ ਘੱਟ ਤੋਂ ਘੱਟ 25-30 ਗਾਵਾਂ ਘੁੰਮ ਰਹੀਆਂ। ਕਿਉਂ ਨਹੀਂ ਐਕਸ਼ਨ ਲਿਆ ਜਾਂਦਾ? ਇਹਦੇ ਵਿੱਚ ਵੀ ਪ੍ਰਸ਼ਾਸਨ ਨੂੰ ਐਕਸ਼ਨ ਕਰਨਾ ਚਾਹੀਦਾ ਕਿ ਵੀ ਇਹਨਾਂ ਨੂੰ ਹਟਾਇਆ ਜਾਏ। 35 ਸਾਲ ਦਾ ਮੁੰਡਾ ਹੈ rajvir jawanda, 35 ਸਾਲ ਦਾ।
ਜਿਹਦੀ ਇੱਕ ਡੈੱਡ ਬਾਡੀ ਬਣ ਕੇ ਰਹਿ ਗਿਆ। ਤੁਸੀਂ ਸੋਚੋ, ਅਗਰ ਕੋਈ ਹਸਪੀਟਲ 'ਚ ਆਪਣਾ ਹੋਏ, 5 ਦਿਨ ਕੱਟਣੇ ਹੋਣ, ਕਿੱਦਾਂ ਨਿਕਲਦੇ ਆ? ਤੇ ਉੱਥੇ ਦੇਖੋ, ਹਰੇਕ ਬੰਦਾ ਜਾ ਰਿਹਾ ਹੈਗਾ, ਉਹਦੀ ਦੁਆ ਮੰਗ ਰਿਹਾ ਕਿ ਉਹ ਠੀਕ ਹੋ ਜਾਏ। ਸੋ ਮੈਂ ਅਖੀਰ ਦੇ ਵਿੱਚ ਤੁਹਾਨੂੰ ਇਹੀ ਕਹਿਣਾ ਚਾਹਾਂਗਾ, ਉਹਦੇ ਤੇ ਪੋਲੀਟੀਕਲ ਗੇਮ ਨਾ ਖੇਲੇ, ਨਾ media ਖੇਲੇ, ਨਾ ਡਾਕਟਰ ਖੇਲੇ। ਇਹ ਬਹੁਤ ਵੱਡਾ ਗਲਤ ਕੰਮ ਹੋ ਰਿਹਾ ਇੱਕ ਪਾਰਟਿਕੂਲਰ ਬੰਦੇ ਤੇ। ਰੱਬ ਸਾਰਾ ਕੁਝ ਦੇਖ ਰਿਹਾ ਤੁਹਾਨੂੰ। ਤੁਸੀਂ ਇੱਕ ਉਹਦੀ ਬਿਮਾਰ ਹੋਣ ਦੀ, ਤੁਸੀਂ ਉਹਦੀ ਜਾਂ ਐਕਸੀਡੈਂਟ ਹੋਣ ਦੀ, ਤੁਸੀਂ ਆਪਣਾ ਗੇਮ ਪਲਾਨ ਕਰਕੇ ਆਪਣੀ TRP ਬਟੋਰ ਰਹੇ, ਇਹ ਨਹੀਂ ਠੀਕ ਯਾਰ। ਜੋ ਹੈਗਾ ਸੱਚ ਦਿਖਾਓ। ਮੈਨੂੰ ਕੁਝ ਨਹੀਂ ਪਤਾ, ਬਟ ਤੁਹਾਡੇ ਲੋਕਾਂ ਤੋਂ ਇਹ ਪਤਾ ਚੱਲਦਾ ਕਿ ਉਹਦੀ ਡੈਥ ਹੋ ਜਾਣੀ ਆ, ਹੁਣ ਇਹ ਹੋ ਜਾਣਾ। ਇਹ ਗਲਤ ਅਫਵਾਹਾਂ ਨਾ ਫੈਲਾਓ। Please stop this things. ਮੈਂ ਬਸ ਅਖੀਰ 'ਚ ਇਹੀ ਕਹਿਣਾ ਚਾਹਾਂਗਾ ਕਿ ਇਹਦੇ ਵਿੱਚ ਸਾਰਾ ਦੋਸ਼ media ਤੇ ਡਾਕਟਰ ਕਰ ਰਹੇ ਆ, ਜੋ ਕੁਝ ਬੱਲਾ ਬਣਾ ਬਣਾ ਕੇ ਨਵੀਆਂ ਤੇ ਨਵੀਆਂ ਦੱਸ ਰਹੇ। ਸੋ ਮੈਂ ਇੱਥੇ ਹੀ ਸਮਾਪਤ ਕਰਦਾ, ਬਾਕੀ ਅੱਗੇ ਤੁਹਾਨੂੰ ਫਿਰ ਮਿਲਾਂ।